ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਸਾਡੇ ਨਾਲ ਨੇ ਵਾਰਿਸ ਭਦੌੜ ਤੋਂ, ਸੋ ਗੱਲਬਾਤ ਕਰਦੇ ਵਾਰਸੀ ਨਾਲ। ਹਾਂਜੀ ਵਾਰਸ ਜੀ, ਕੀ ਮਸਲਾ ਜਿਹੜਾ ਤੁਹਾਡਾ ਅੱਜ ਦਾ ਜੀ, ਕੀ ਕਹੋਗੇ?
ਅ, ਸਭ ਤੋਂ ਪਹਿਲਾਂ ਤਾਂ ਵੀਰ ਜੀ, ਸਾਡੇ ਪਹਿਲੇ ਪਿਤਾ ਜੀ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ, ਖੱਤਰੀ ਸੂਦਰ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਕਿਉਂਕਿ ਉਹ ਉਦਾਸੀਆਂ ਕਰਦੇ ਰਹੇ ਔਰ ਲੋਕਾਂ ਨੂੰ ਉਪਦੇਸ਼ ਦਿੰਦੇ ਰਹੇ, ਸਮਝਾਉਂਦੇ ਰਹੇ ਕਿ ਸਾਡੇ ਧਰਮ ਇੱਕ ਨੇ, ਸਾਡੇ ਜਾਤ ਪਾਤ ਇੱਕ ਹੈ, ਕਿਉਂਕਿ ਜਿਹੜੇ ਵਾਹਿਗੁਰੂ ਦੇ ਰੰਗ ਨੇ ਉਹ ਅਕਾਲ ਪੁਰਖ ਨੇ ਬਣਾਏ ਹੋਏ ਨੇ। ਔਰ ਇੱਕ ਜਗਦੇਵ ਨੇ, ਔਰੰਗਜ਼ੇਬ ਨੇ ਜਿਹੜੀ ਵੀਡੀਓ ਪਾਈ ਹੈ, ਉਹ ਅਹ, ਜਾਣੀ ਕਿਸੇ ਅਹ, ਧਾਰਮਿਕ ਆਗੂ ਨੂੰ ਲੈ ਕੇ ਪਾਈ ਹੋਈ ਆ ਔਰ ਉਹਦੇ ਵਿੱਚ ਕਾਫੀ ਬੋਲਿਆ, ਕਿਉਂਕਿ ਉਹ ਤਾਂ ਕਹਿੰਦੇ ਆ ਕਿ ਪਰ ਕੀ ਨਿੰਦਾ ਨਾ ਰੱਖੋ ਚੀਤ। ਗੁਰੂ ਸਾਹਿਬ ਦਾ ਫਲਸਫਾ ਇਹ ਹੈ ਔਰ ਇਹਦਾ ਫਲਸਫਾ ਕਿ ਮੈਂ ਇੱਕ ਜਾਣੀ ਧਰਮੀ ਬੰਦਾ ਔਰ ਮੈਂ ਇੱਕ ਧਰਮ ਦਾ ਮੋਢੀ ਬੰਦਾ। ਇਹ ਇਸ ਕਰਕੇ ਆਪਣੇ ਆੜ ਦੇ ਵਿੱਚ ਜਿੱਦਾਂ ਕਿ ਨਾ ਇੱਕ ਸ਼੍ਰੋਮਣੀ ਕਮੇਟੀ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਬਾਰੇ ਵੀ ਕਾਫੀ ਕੁਝ ਬੋਲਿਆ ਔਰ ਇਹ ਉਹਨਾਂ ਦੇ ਮੈਨੂੰ ਲੱਗਦਾ ਪੈਰ ਵਰਗਾ ਵੀ ਹੈ ਨਹੀਂ, ਕਿਉਂਕਿ ਜਿਹੜਾ ਗੁਰੂ ਸਾਹਿਬ ਦੇ ਉਪਦੇਸ਼ ਤੇ ਨਹੀਂ ਚੱਲਦਾ, ਉਹਨਾਂ ਦੇ ਪਹਿਰਾ ਨਹੀਂ ਦਿੰਦਾ। ਠੀਕ ਹੈ, ਗੁਰੂ ਸਾਹਿਬ ਤਾਂ ਇਹ ਵੀ ਉਪਦੇਸ਼ ਦਿੰਦੇ ਆ ਕਿ ਤੁਸੀਂ ਪਰਾਈ ਆ ਜਿਹੜੀ ਇਸਤਰੀ ਨਾ ਤੱਕੋ, ਪਰਾਈ ਜਿਹੜੀ ਆ ਕਮਾਈ ਨਾ ਤੱਕੋ, ਠੀਕ ਹੈ, ਪਰਾਇਆ ਧਨ ਮੰਨੀ ਨਾ ਦੇਖੋ। ਔਰ ਇਹਨੇ ਲਵ ਮੈਰਿਜ ਵੀ ਕਰਾਈ, ਇਹਨੇ ਜਿਹੜਾ ਪਰਾਇਆ ਧਨ ਵੀ ਖਾਈ ਜਾਂਦਾ, ਜ਼ਮੀਨਾਂ ਬਾਹਰ ਬਣਾਈ ਜਾਂਦਾ, ਠੀਕ ਹੈ, ਜਿਹੜੀ ਪਾਪਾਂ ਦੀ ਕਮਾਈ ਇਕੱਠੀ ਕੀਤੀ ਹੈ ਇਹ ਨਾਲ ਨਹੀਂ ਜਾਂਦੀ।
ਹਾਂਜੀ।
ਔਰ ਜਿਹੜਾ ਦੂਜਾ ਫਲਸਫਾ ਸਾਡੇ ਅਹ, ਪਿਤਾ ਗੁਰੂ ਨਾਨਕ ਸਾਹਿਬ ਦਾ, ਉਹ ਇਹ ਸੀ ਕਿ ਤੇਰਾਂ ਤੇਰਾਂ ਉਹਨਾਂ ਨੇ ਤੋਲ ਕੇ ਲੋਕਾਂ ਨੂੰ ਇਹ ਸਮਝਾਤਾ ਕਿ ਸਾਰੇ ਬਰਾਬਰ ਨੇ ਔਰ ਜੋ ਤੇਰਾਂ ਹੀ ਤੇਰਾਂ, ਤੇਰਾਂ ਹੀ ਤੇਰਾਂ, ਤੇਰਾਂ ਹੀ ਤੇਰਾਂ ਕਹਿ ਕੇ ਉਹਨਾਂ ਨੇ ਸੰਬੋਧਿਤ ਕੀਤਾ। ਔਰ ਇਹਨੇ ਜਗਦੇਵ ਨੇ, ਜਿਹੜੀ ਜਗਦੇਵ ਸਿੰਘ ਨੇ ਆਪਦੇ ਆਪ ਨੂੰ ਖਾਲਸਾ ਸਮਝਦਾ, ਜਗਦੇਵ ਸਿੰਘ ਖਾਲਸਾ, ਉਹਨੇ ਇੱਕ ਦੁਕਾਨ ਬਣਾਈ ਕਿਸਾਨ ਹੱਟ ਤੇਰਾਂ ਤੇਰਾਂ। ਉਹ ਕਿਸਾਨ ਹੱਟ ਤੇਰਾਂ ਤੇਰਾਂ ਤੇ ਲਾ ਕੇ ਮੋਹਰ ਗੁਰੂ ਨਾਨਕ ਸਾਹਿਬ ਦੀ ਔਰ ਲੋਕਾਂ ਨੂੰ ਗੁਰਬਾਣੀ ਦੇ ਉਪਦੇਸ਼ ਦਿੱਤੇ ਔਰ ਉਸ ਦੇ ਝਾਂਸੇ ਵਿੱਚ ਲੈ ਕੇ ਮਿੱਠੀਆਂ ਜਾਣੀ ਲੂੰਬੜੀ ਵਾਲੀਆਂ ਚਾਲਾਂ ਚੱਲ ਕੇ ਔਰ ਲੋਕਾਂ ਨੂੰ ਇਹਨੇ ਜਾਣੀ ਠੱਗਿਆ। ਔਰ ਜੋ ਅਹ, ਕਿਸਾਨ ਹੱਟ ਤੇਰਾਂ ਤੇਰਾਂ ਦਾ ਮਾਲਕ ਜਗਦੇਵ ਸਿੰਘ, ਜਿਹਨੂੰ ਮੈਂ ਔਰੰਗਜ਼ੇਬ ਕਹਿ ਰਿਹਾ, ਔਰੰਗਜ਼ੇਬ ਮੈਂ ਉਹਨੂੰ ਕੋਈ ਇਹ ਨਹੀਂ ਕਹਿ ਰਿਹਾ ਕਿ ਮੇਰਾ ਮੈਂ ਉਹਦੇ ਨਾਲ ਕੋਈ ਨਿੱਜੀ ਮੇਰੀ ਸਦੀਆਂ ਦੀ ਦੁਸ਼ਮਣੀ ਹੈ। ਉਹ ਲੋਕਾਂ ਦਾ ਨਾ ਖੂਨ ਚੂਸਦਾ। ਔਰ ਔਰੰਗਜ਼ੇਬ ਨੇ ਗੁਰੂ ਸਾਹਿਬ ਦੇ ਅਹ, ਨਾਲ ਕੀ ਕੀਤਾ, ਬੱਚਿਆਂ ਦੇ ਨਾਲ ਕੀ ਕੀਤਾ ਔਰ ਸਾਡੀ ਕੌਮ ਦੇ ਨਾਲ ਕੀ ਕੀਤਾ। ਜੇ ਅੱਜ ਸਾਡੇ ਉਹ ਪਿਤਾ, ਸਾਡੇ ਦਸ਼ਮੇਸ਼ ਪਿਤਾ ਗੱਦੀ ਤੇ ਬੈਠੇ ਹੁੰਦੇ ਤਾਂ ਸਾਡੇ ਮੁਲਕ ਦਾ ਜਿਹੜਾ ਨਕਸ਼ਾ, ਸਾਰੀ ਦੁਨੀਆ ਦਾ ਨਕਸ਼ਾ ਹੋਰ ਹੋਣਾ ਸੀ, ਪਰ ਉਹ ਔਰੰਗਜ਼ੇਬ ਨੇ ਸਾਰਾ ਕੁਝ ਉਜਾੜ ਕੇ ਰੱਖ ਦਿੱਤਾ। ਇਸ ਲਈ ਮੈਂ ਇਹਨੂੰ ਔਰੰਗਜ਼ੇਬ ਕਹਿੰਦਾ, ਕਿਉਂਕਿ ਇਹਨੇ ਹੱਸਦੇ ਵਸਦੇ ਕਿੰਨੇ ਘਰ ਉਜਾੜ ਦਿੱਤੇ ਇਹ ਕੋਈ ਪਤਾ ਨਹੀਂ ਲੱਗਦਾ।
ਕਿਉਂਕਿ ਇਹ ਇੱਕ ਕਿਸਾਨ ਹੱਟ ਤੇਰਾਂ ਤੇਰਾਂ ਦੇ ਨਾਂ ਤੇ ਜਿਹੜੀ ਆਪਣੀ ਤੇਰਾਂ ਤੇਰਾਂ ਤੋਲ ਰਿਹਾ, ਉਹ ਤੇਰਾਂ ਤੇਰਾਂ ਨਹੀਂ ਤੋਲ ਰਿਹਾ, ਉਹ ਤੱਕੜੀ 'ਚ ਪਾਸਕਾ, ਉਹਦੀ ਤੱਕੜੀ ਦੇ ਵਿੱਚ ਉਹ ਪਾਸਕ ਦੇ ਨਾਲ ਜਿਹੜਾ ਲੋਕਾਂ ਨੂੰ ਤੋਲ ਕੇ ਦੇ ਰਿਹਾ ਔਰ ਜਿਹੜਾ ਉਹ ਤੋਲ ਪੂਰਾ ਨਹੀਂ ਆ ਰਿਹਾ। ਔਰ ਜਿੱਦਾਂ ਮੈਂ ਕਿਹਾ ਕਿ ਇਸ ਦੀ ਜਿਹੜੀ ਜਗਦੇਵ ਸਿੰਘ ਖਾਲਸਾ ਜੋ ਆਪਦੇ ਆਪ ਨੂੰ ਕਹਾਉਂਦਾ ਹੈ ਔਰ ਪੰਥ ਦਾ ਹਿਤੈਸ਼ੀ ਔਰ ਪੰਥ ਦਾ ਕਹਿੰਦਾ ਕਿ ਮੈਂ ਪੰਥ ਜਿਹੜਾ ਕਿ ਮੈਂ ਚਲਾ ਰਿਹਾ, ਗੁਰਬਾਣੀ ਦੀਆਂ ਤੁਕਾਂ ਦੇ ਕੇ ਸੁਣਾਉਂਦਾ, ਇਹ ਲੋਕਾਂ ਨੂੰ ਤੱਕੜੀ 'ਚ ਪਾਸਕ ਪਾ ਕੇ ਨਾ ਪੂਰਾ ਤੋਲ ਦੇ ਕੇ ਇੰਨੇ ਹਿਸਾਬ ਨਾਲ ਲੁੱਟਦਾ ਔਰ ਕੁੱਟਦਾ, ਤੇ ਇਹ ਤੁਹਾਨੂੰ ਮੈਂ ਮੈਨੂੰ ਲੱਗਦਾ ਵੀ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਜਿਹੜੇ ਦੁਖੀ ਬੰਦੇ ਆ ਉਹਨਾਂ ਨੂੰ ਤੁਸੀਂ ਬਾਬੇ ਨਾਨਕ ਦੇ ਨਾਮ ਤੇ ਕਿਸਾਨ ਹੱਟ ਤੇਰਾਂ ਤੇਰਾਂ ਦੇ ਨਾਮ ਤੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਔਰ ਇੱਕ ਗੱਲ ਆ ਜਿਹੜੀ ਮੈਂ ਹੋਰ ਜਿਹੜੀ ਪਬਲਿਕ ਦੇ ਸਾਹਮਣੇ ਲਿਆਉਣੀ ਚਾਹੁੰਦਾ, ਜਿਹੜਾ ਤੇਰਾਂ ਤੇਰਾਂ ਦਾ ਮਾਲਕ ਹੈ ਜਗਦੇਵ, ਉਹ ਆਪਦੇ ਆਪ ਨੂੰ ਜਿਹੜਾ ਕੌਮ ਦਾ ਹਿਤੈਸ਼ੀ ਔਰ ਆਪਦੇ ਆਪ ਨੂੰ ਸਮਝਦਾ ਕਿ ਮੈਂ, ਉਹ ਵੀਡੀਓ 'ਚ ਵੀ ਇਹਨਾਂ ਨੇ ਬੋਲਿਆ, ਉਹ ਤੁਸੀਂ ਸੁਣੋਗੇ ਵੀਡੀਓ, ਉਹਦੇ ਵਿੱਚ ਬੋਲਿਆ ਕਿ ਮੈਂ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੇਰਾ ਨਾਮ ਜਗਦੇਵ ਸਿੰਘ ਖਾਲਸਾ, ਮੇਰੇ ਨਾਲ ਕੋਈ ਡਿਬੇਟ ਕਰ ਲਿਓ ਮੇਰੇ ਨਾਲ, ਉਹਨੇ ਵੀਡੀਓ ਦੇ ਵਿੱਚ ਬੋਲਿਆ। ਔਰ ਉਹਦੇ ਨਾਲ ਇਹ ਮੇਰੀ ਡਿਬੇਟ ਹੈ, ਜੇ ਲਾਈਵ ਡਿਬੇਟ ਕਰਨੀ ਆ ਜਗਦੇਵ ਤਾਂ ਵੀ ਆ ਜੀ, ਜੇ ਹੁਣ ਔਨ ਕੈਮਰਾ ਤੂੰ ਮੈਨੂੰ ਲੱਗਾ ਕਮਰੇ 'ਚ ਬਹਿ ਕੇ ਡਿਬੇਟ ਕਰੇਗਾ ਉਵੇਂ ਕਰ ਲਈ, ਮੇਰਾ ਨੰਬਰ ਤੇਰੇ ਕੋਲ ਹੈਗਾ, ਮੈਨੂੰ ਵੀਡੀਓ ਭੇਜ ਦੇ। ਔਰ ਇਹ ਬੰਦਾ ਆਪਣੇ ਆਪ ਨੂੰ ਬਚਾਉਣ ਲਈ ਜਾਂ ਆਪਦੇ ਕੰਮ ਨੂੰ ਬਚਾਉਣ ਲਈ ਜਾਂ ਕਿਤੇ ਵੀ ਕਹਿ ਸਕਦੇ ਆਪਦੇ ਘਰ ਨੂੰ ਬਚਾਉਣ ਲਈ ਤੰਤਰਾਂ ਮੰਤਰਾਂ ਵਾਲਿਆਂ ਕੋਲੇ ਫਿਰਦਾ ਰਿਹਾ। ਉਹਨੇ ਬੰਬੇ ਜਾ ਕੇ ਡੇਢ ਲੱਖ ਰੁਪਇਆ ਦਿੱਤਾ। ਮੈਂ ਜਗਦੇਵ ਨੂੰ ਪੁੱਛਣਾ ਚਾਹੁੰਦਾ ਕਿ ਜਗਦੇਵ, ਜੇ ਤੂੰ ਗੁਰੂ ਦਾ ਸਿੱਖ ਹੈ, ਤੈਨੂੰ ਗੁਰੂ ਗੁਰੂ ਤੇ ਪੂਰਨ ਭਰੋਸਾ ਹੈ, ਗੁਰੂ ਗੋਬਿੰਦ ਪਿਤਾ ਤੇ ਤੈਨੂੰ ਭਰੋਸਾ ਹੈ, ਤੇ ਫਿਰ ਤੰਤਰਾਂ ਮੰਤਰਾਂ ਕੋਲੇ ਕੀ ਕਰਨ ਗਿਆ ਸੀ? ਡੇਢ ਲੱਖ ਰੁਪਇਆ ਉਹਨੂੰ ਤਾਂ ਦਿੱਤਾ, ਉਹ ਡੇਢ ਲੱਖ ਰੁਪਇਆ ਜੇ ਤੈਨੂੰ ਗੁਰੂ ਤੇ ਭਰੋਸਾ ਸੀ ਕਿਤੇ ਗੁਰੂ ਘਰ ਦਿੰਦਾ, ਕਿਸੇ ਗਰੀਬ ਦਾ ਘਰ ਵਸਾਉਂਦਾ। ਤੈਨੂੰ ਗੁਰੂ ਤੇ ਭਰੋਸਾ ਹੀ ਨਹੀਂ ਹੈ, ਤੂੰ ਇੱਕ ਆਰ ਐਸ ਐਸ ਦਾ ਕਸ਼ਹਿਰਾ ਪਾ ਕੇ ਤੇ ਦਾੜ੍ਹੀ ਵਧਾ ਕੇ ਏਜੰਟ ਬਣਿਆ ਹੋਇਆ, ਜਿਹੜਾ ਲੋਕਾਂ ਨੂੰ ਤੇਰਾਂ ਤੇਰਾਂ ਦੀ ਤੱਕੜੀ ਲੈ ਕੇ ਲੁੱਟ ਰਿਹਾ। ਮੈਂ ਤਾਂ ਇਹ ਵੀ ਕਹੂੰਗਾ ਕਿ ਤੂੰ ਇੱਕ ਡੁਪਲੀਕੇਟ ਕੇਸਾਧਾਰੀ ਔਰ ਡੁਪਲੀਕੇਟ ਸਿੱਖ ਬਣ ਕੇ ਆਰ ਐਸ ਐਸ ਦਾ ਏਜੰਟ ਹੈ, ਔਰ ਜਿਹੜੀ ਡਿਬੇਟ ਕਰਨੀ ਹੈ ਉਹ ਤੂੰ ਔਨ ਕੈਮਰਾ ਨਾ ਕਰੀਂ, ਕਿਤੇ ਮੀਡੀਆ 'ਚ ਆ ਜਾ ਜਾਂ ਕਿਤੇ ਆਪਣੇ ਪ੍ਰਸ਼ਾਸਨ 'ਚ ਆ ਜਾ, ਉੱਥੇ ਆਪਾਂ ਕਰ ਲੈਂਦੇ ਆ। ਠੀਕ ਹੈ, ਜੋ ਹਿਸਾਬ ਕਿਤਾਬ ਆ, ਮੇਨ ਮੇਨ ਗੱਲ ਉੱਥੇ ਹੀ ਖੜਨੀ ਆ ਕਿ ਜੋ ਹਿਸਾਬ ਕਿਤਾਬ ਬਣਦਾ ਉਹ ਸਾਡੇ ਹੱਕ ਸਾਨੂੰ ਦੇ।